ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਆਓ ਤੁਹਾਨੂੰ ਦਿਖਾਈਏ ਅੱਜ ਲਾਈਵ ਵਿਊ ਟ੍ਰੇਲ ਦਾ ਬਿਊਟੀ। ਇਹਨੂੰ ਕਹਿੰਦੇ ਆ ਨੈਚੁਰਲ ਬਿਊਟੀ। ਗੋਰੇ ਲੋਕ ਐਵੇਂ ਨਹੀਂ ਤਰੱਕੀਆਂ ਕਰਦੇ, ਇਹਨਾਂ ਨੇ ਬਚਾ ਕੇ ਰੱਖੇ ਹੋਏ ਆਪਦੇ ਜੰਗਲ। ਪਾਣੀ ਦੇ ਕੰਢੇ ਇਹ ਕਰਦੇ ਆ ਸੈਰਾਂ, ਜਿਹੜੀ ਹੈਲਥ ਵਾਸਤੇ ਵੀ ਬਹੁਤ ਵਧੀਆ ਹੁੰਦੀ ਆ। ਦੇਖੋ, ਇੱਕ ਵਾਰੀ ਵਿਊ ਦੇਖੋ ਤੁਸੀਂ। ਆਹ ਨਾਲ ਇਹਨਾਂ ਨੇ ਬਣਾਈ ਹੋਈ ਹੈ ਪਗਡੰਡੀ, ਇੱਥੇ ਇਹ ਸੈਰ ਕਰਦੇ ਆ। ਔਸਮ ਨਜ਼ਾਰਾ ਬਾਈ, ਇੱਕ ਵਾਰੀ ਵਿਊ ਚੈੱਕ ਕਰੋ ਤੁਸੀਂ। ਆ ਜਾਂਦੇ ਸੈਰਾਂ ਕਰਦੇ। ਔਰ ਇਹ ਸਟ੍ਰੈਚ ਹੋਣਾ ਅਰਾਊਂਡ 4 ਤੋਂ 5 ਕਿਲੋਮੀਟਰ ਦਾ। ਤੁਸੀਂ ਇਹ ਹਿਸਾਬ ਲਾ ਲਓ, ਨੇਚਰ ਦੇ ਵਿੱਚ 4-5 ਕਿਲੋਮੀਟਰ ਦੀ ਸੈਰ up and down, like 8 kilometers, 8-8 ਕਿਲੋਮੀਟਰਾਂ ਦੀਆਂ ਜੇ ਸੈਰਾਂ ਕਰਨੀਆਂ ਤਾਂ ਹੈਲਦੀ ਆਪੇ ਹੀ ਰਹਿਣਾ ਇਹਨਾਂ ਨੇ। ਆਪਣੇ ਲੋਕ ਉੱਥੇ ਸਮੋਸੇ ਤੇ ਗੁਲਾਬ ਜਾਮਣੀ ਖਾਈ ਤੁਰੀ ਜਾਂਦੇ ਆ।
I'm not going that part. I'm not going that part.
ਦੇਖੋ, ਜਿੱਥੇ ਵੀ ਕੋਈ ਚੰਗੀ ਚੀਜ਼ ਲੱਗਦੀ, ਉਹਨੂੰ ਅਪਣਾਉਣਾ ਜ਼ਰੂਰ ਚਾਹੀਦਾ। ਇੱਕ ਵਾਰੀ ਵਿਊ ਚੈੱਕ ਕਰੋ ਬਈ। ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਤੁਹਾਨੂੰ ਕਿਹੋ ਜਿਹਾ ਲੱਗਿਆ। ਆਹ ਲਓ, ਸਾਈਕਲ ਵੀ ਜਾਂਦੇ ਆ ਸ਼ੂਕ ਦੇ।
ਬਾਈ ਲਾਈਵ ਵਿਊ ਦਾ ਨਜ਼ਾਰਾ ਹੀ ਹੋਰ ਆ। ਮੈਂ ਕੋਸ਼ਿਸ਼ ਕੀਤੀ ਆ ਤੁਹਾਨੂੰ ਹਰ ਐਂਗਲ ਤੋਂ ਦਿਖਾਉਣ ਦੀ, ਜਿਹੜੀ ਬਿਊਟੀ ਮੈਂ ਇੱਥੇ ਦੇਖ ਰਿਹਾ। ਇੱਕ ਵਾਰੀ ਚੈੱਕ ਕਰਿਓ ਬਾਈ ਮੇਰਾ। ਮਜ਼ਾ ਆਉਂਦਾ ਬਾਈ, ਜਿਹੜੀਆਂ ਹੈਲਦੀ ਚੀਜ਼ਾਂ ਨੇ ਜਾਂ ਚੀਜ਼ਾਂ ਉਹੋ ਜਿਹੀਆਂ ਜਿਹੜੀਆਂ ਆਪਣੀ ਹੈਲਥ ਨੂੰ ਵਧੀਆ ਰੱਖਦੀਆਂ, ਇਹੋ ਜਿਹੀਆਂ ਚੀਜ਼ਾਂ ਅਪਣਾ ਕੇ ਵਧੀਆ ਮਜ਼ਾ ਆਉਂਦਾ, ਵਧੀਆ ਲੱਗਦਾ। ਖਾਣਾ ਪੀਣਾ ਜਿਹੜਾ ਹੁੰਦਾ ਨਾ, ਉਹ ਮਾੜਾ ਨਹੀਂ ਹੁੰਦਾ, ਖਾਣਾ ਚਾਹੀਦਾ, ਪਰ ਉਹਦੇ ਨਾਲ ਨਾਲ ਆਪਦੀ ਹੈਲਥ ਨੂੰ ਲੈ ਕੇ ਵੀ ਕੌਨਸ਼ੀਅਸ ਹੋਣਾ ਬਹੁਤ ਜ਼ਰੂਰੀ ਆ। ਇੱਥੋਂ ਦੇ ਲੋਕ ਮੈਂ ਦੇਖਿਆ, ਜੇ ਬਟਰ ਚਿਕਨ ਵੀ ਖਾਂਦੇ ਆ ਨਾ, ਜੇ ਇੱਕ ਪਲੇਟ ਖਾਧੀ ਆ ਤਾਂ 9-9, 10-10 ਕਿਲੋਮੀਟਰ ਪੈਦਲ ਤੁਰਦੇ ਆ, ਤਾਂ ਕਿ ਉਹ ਹਜਮ ਹੋਵੇ, ਡਾਈਜੈਸਟ ਹੋਵੇ। ਠੀਕ ਆ, ਬਾਡੀ 'ਚ ਪਾਵਰ ਚਾਹੀਦੀ ਆ, ਪਾਵਰ ਵਾਲਾ ਜਿਹੜਾ ਅੰਸ਼ ਆ ਉਹ ਰੱਖ ਕੇ ਬਾਕੀ ਦਾ ਸਾਰਾ ਕੱਢ ਕੇ ਜਾਂਦੇ ਇੱਥੇ ਗੋਰੇ।
डालना क्या करना, इतनी पानी की फोटो।